ਇਹ ਪੁੱਛ ਰਹੇ ਨੇ ਮਿੰਟੂ ਜੀ, ਕਹਿੰਦੇ ਕਿ ਵਕਫ ਦੀ ਕਿੰਨੀ ਪ੍ਰਾਪਰਟੀ ਕਹਿੰਦੇ ਪੰਜਾਬ ਦੇ ਵਿੱਚ ਆਉਂਦੀ ਹੈ ਜਾਂ ਪੰਜਾਬ ਦੇ ਅਧੀਨ ਆਉਂਦੀ ਹੈ?
ਦੇਖੋ, ਐਗਜ਼ੈਕਟ ਨੰਬਰ ਤੇ ਮੇਰੇ ਕੋਲ ਹੈ ਨਹੀਂ ਗੇ ਜੀ।
ਤੇ ਜੀ।
ਅੱਜ ਇੱਕ ਨਾ ਪੰਜਾਬੀ ਟ੍ਰਿਬਿਊਨ 'ਚ ਪਹਿਲੇ ਨੰਬਰ ਤੇ, ਪਹਿਲੇ ਸਫੇ ਤੇ ਖਬਰ ਲੱਗੀ ਹੈ ਭਾਜੀ ਭੁੱਲਰ ਹੋਰਾਂ ਦੀ। ਮੇਰੇ ਖਿਆਲ ਦੇ ਨਾਲ ਉਹਦੇ 'ਚ ਉਹਨਾਂ ਨੇ ਸ਼ਾਇਦ ਕਿਹਾ ਕਿ ਲਗਭਗ ਅੱਧੀ ਜਿਹੜੀ ਵਕਫ ਦੀ ਜ਼ਮੀਨ ਹੈ ਪੰਜਾਬ ਦੇ ਵਿੱਚ, ਜਾਇਦਾਦ ਆ, ਉਹ ਕਬਜ਼ੇ ਹੇਠ ਹੈ।
ਹੂੰ ਜੀ।
ਤੇ ਜ਼ਾਹਰ ਜੀ ਗੱਲ ਹੈ, ਕਬਜ਼ੇ ਕਿਹਨਾਂ ਕੀਤੇ ਹੋਣਗੇ? ਰਸੂਖਦਾਰਾਂ ਨੇ।
ਹੂੰ
ਤਾਂ ਉੱਦਾਂ ਇੰਡੀਆ, ਪੂਰੇ ਇੰਡੀਆ ਦੇ ਵਿੱਚ ਵਕਫ ਦੀ ਜਿਹੜੀ ਜ਼ਮੀਨ ਹੈ ਨਾ ਸਭ, ਉਹ ਸੁਖਮ ਸਾਹਿਬ ਰੇਲਵੇ ਅਤੇ ਫੌਜ ਤੋਂ ਬਾਅਦ ਤੀਜੇ ਨੰਬਰ ਤੇ ਆ।
ਜੀ। ਕੀ ਬਾਤ ਹੈ।
ਇੰਨੀ ਜ਼ਿਆਦਾ, ਕਈ ਲੱਖ ਕਰੋੜ ਚ, ਮੇਰੇ ਖਿਆਲ ਦੇ ਨਾਲ 6-7 ਲੱਖ ਕਰੋੜ ਦੇ ਆਸ-ਪਾਸ ਹੋਣੀ ਚਾਹੀਦੀ ਹੈ, ਮੇਰਾ ਅੰਦਾਜ਼ਾ ਹੈ।
ਹੂੰ
ਤਾਂ ਮਤਲਬ ਕਿ ਤੀਜੇ ਨੰਬਰ ਦੀ ਹੈ।
ਜੀ।
ਤਾਂ ਇਹੀ ਤਾਂ ਰੌਲਾ ਪੈ ਰਿਹਾ ਨਾ। ਤੁਸੀਂ ਇਸ ਚੀਜ਼ ਨੂੰ ਸਮਝੋ, ਵਕਫ਼ ਬੋਰਡ ਤੇ ਜੋ ਤਰਮੀਮ ਲਿਆਂਦੀ ਜਾ ਰਹੀ ਹੈ ਸਭ, ਉਹ ਤਰਮੀਮ ਕੋਈ ਮਤਲਬ ਜਿਹੜੀ ਉਹ ਰੌਲੇ ਰੱਪੇ ਦਾ ਕੋਈ ਇਸ ਤਰ੍ਹਾਂ ਥੋੜੀ ਸ਼ਿਕਾਰ ਹੋ ਗਈ ਆ ਕਿ ਬਈ ਮਤਲਬ ਕਿ ਸਿਰਫ ਤੇ ਸਿਰਫ ਇਸ ਕਰਕੇ ਆ ਕਿ ਕਾਂਗਰਸ ਨੇ ਰੌਲਾ ਪਾ ਦਿੱਤਾ।
ਹੂੰ ਹੂੰ
ਨਹੀਂ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡੀ ਗੇਮ ਹੈ ਜੀ, ਬਹੁਤ ਵੱਡੀ।
ਜੀ।
ਅੰਕੜੇ ਵੀ ਸਾਡੀ ਤਕਨੀਕੀ ਟੀਮ ਨੇ ਭੇਜ ਦਿੱਤੇ ਆ ਜੀ। 75,965 ਰਜਿਸਟਰਡ ਜਾਇਦਾਦਾਂ ਨੇ ਪੰਜਾਬ ਦੇ ਵਿੱਚ ਤੇ 25,403 ਰਜਿਸਟਰਡ ਵਕਫ ਅਸਟੇਟ ਹਨ।
ਹੂੰ
ਠੀਕ ਹੈ ਜੀ।
ਹੂੰ
ਬੋਰਡ ਕੋਲ ਰਾਜ ਭਰ ਵਿੱਚ ਕਹਿ ਲਓ ਕਿ 36,625 ਏਕੜ ਜ਼ਮੀਨ ਹੈ, ਜਿਸ ਤੋਂ ਲਗਭਗ 14,085 ਏਕੜ ਜਾਂ 38% ਵਰਤਮਾਨ ਵਿੱਚ ਨਜਾਇਜ਼ ਕਬਜ਼ੇ ਹੇਠ ਹੈ। ਇਹ ਇੰਡੀਅਨ ਐਕਸਪ੍ਰੈਸ ਦੇ ਹਵਾਲੇ ਨਾਲ ਉਹਨਾਂ ਨੇ ਸਾਨੂੰ ਦੱਸੀ ਆ।
ਜੀ। ਹੂੰ
ਠੀਕ ਹੈ ਜੀ, ਅਸੀਂ ਸੋਰਸ ਵੀ ਦੱਸ ਦਿੱਤਾ। ਜੋ ਅੱਧ ਪਚੱਧੀ ਮੈਂ ਕਿਹਾ ਸੀਗਾ, ਤਾਂ ਚਲੋ ਨੇੜੇ ਤੇੜੇ ਜਾ ਡਿੱਗਿਆ, 40% ਦੇ ਨੇੜੇ ਆ।
ਜੀ। ਹੂੰ
ਤਾਂ ਕਹਿਣ ਦਾ ਭਾਵ ਇਹ ਆ ਕਿ ਭਾਈ ਇਹ ਜਿਹੜੀ ਹੁਣ ਲੜਾਈ ਆ ਸਦਨ ਤੱਕ ਜਿਹੜੀ ਹੋ ਰਹੀ ਹੈ, ਤੁਸੀਂ ਦੇਖਿਆ ਰਾਤ 12:30 ਵਜੇ ਇਹ ਵਕਫ ਬਿੱਲ ਜਿਹੜਾ ਪਾਸ ਹੋਇਆ। ਮੈਂ ਉਹਨੂੰ ਥੋੜਾ ਜਿਹਾ ਤੁਹਾਨੂੰ, ਇਹ ਤਾਂ ਮੇਰੇ ਖਿਆਲ ਦੇ ਨਾਲ ਤੁਹਾਡਾ ਲਿਸਟਡ ਸਵਾਲ ਵੀ ਨਹੀਂ ਹੈ, ਇੱਕ ਰੈਂਡਮਲੀ ਆਇਆ ਨਾ ਕਮੈਂਟ, ਮੈਂ ਥੋੜਾ ਜਿਹਾ ਤੁਹਾਨੂੰ ਦੱਸਿਆ ਇਹਦੇ ਬਾਰੇ ਕਿ ਰੌਲਾ ਕਿੱਥੇ ਹੈ, ਹੋ ਕੀ ਰਿਹਾ, ਕਿ ਵਕਫ ਨੂੰ, ਵਕਫ ਹੈ ਕੀ ਹੈ।
ਜੀ। ਚਲੋ ਹਾਂ, ਬਿਲਕੁਲ ਕਮੈਂਟ। ਜੀ ਜੀ, ਜ਼ਰੂਰ।
ਇਹ ਨਹੀਂ ਹੈ ਕਿ ਇਹਦੇ ਚ ਮੁਸਲਮਾਨ ਹੀ ਡੋਨੇਟ ਕਰ ਸਕਦਾ।
ਜੀ।
ਇਹ ਇਸ ਦੀ ਵਿਆਖਿਆ ਬੜੀ ਨਾ ਕਈ ਵਾਰ ਕਹਿ ਲਓ ਕਿ ਸੀਮਤ ਕਰ ਦਿੱਤੀ ਜਾਂਦੀ ਹੈ।
ਹੂੰ ਹੂੰ
ਵਕਫ ਦੇ ਵਿੱਚ ਕੋਈ ਹਿੰਦੂ ਵੀ ਡੋਨੇਟ ਕਰ ਸਕਦਾ ਹੈ ਜ਼ਮੀਨ, ਸ਼ਰਧਾ ਰੱਖ ਕੇ, ਜੇ ਉਹ ਫੇਤ ਰੱਖਦਾ ਹੈ।
ਓ ਮਤਲਬ ਕਿਸੇ ਇੱਕ ਖਾਸ ਕਿੱਤੇ ਨਾਲ ਨਹੀਂ। ਜੀ।
ਹਾਂਜੀ, ਸਿੱਖ ਵੀ ਕਰ ਸਕਦਾ ਹੈ, ਪਰ ਵਕਫ ਹੋਈ ਜ਼ਮੀਨ ਵਾਪਸ ਨਹੀਂ ਲਈ ਜਾ ਸਕਦੀ।
ਹੂੰ
ਫਰਜ਼ ਕਰੋ ਉਹਦੇ ਤੇ ਸਕੂਲ ਬਣ ਜਾਂਦਾ, ਕੱਲ੍ਹ ਨੂੰ ਤੁਹਾਡਾ ਵਾਰਸ ਉੱਠ ਕੇ ਕੋਈ ਪੁੱਤ ਕੋਈ ਪੋਤਾ ਕਹੇ ਕਿ ਸਾਡੀ ਜ਼ਮੀਨ ਨਹੀਂ, ਇਹ ਉਸ ਐਕਟ ਦਾ ਹਿੱਸਾ ਹੈ।
ਹੂੰ ਜੀ। ਹੂੰ ਜੀ।
ਉਹਦੇ ਵਿੱਚ ਮੁਸਲਮ ਹੀ ਅਹੁਦੇਦਾਰ ਬਣਦੇ ਸੀ। ਇਹਨਾਂ ਨੇ ਤਾਂ ਤਿੰਨ ਚਾਰ ਨੁਕਤੇ ਲਿਆਂਦੇ ਸਪੈਸ਼ਲੀ, ਤਿੰਨ ਚਾਰ ਨੁਕਤੇ ਇਦਾਂ ਲਿਆਂਦੇ ਆ ਕਿ ਜਿੱਦਾਂ ਫਰਜ਼ ਕਰੋ ਕਿ ਪਹਿਲਾਂ ਇਹਨਾਂ ਨੇ ਇਹ ਲਿਆਂਦਾ ਸੀਗਾ ਕਿ ਜੀ ਜਿਹੜਾ ਇਹਦਾ ਚੀਫ ਐਗਜ਼ੀਕਿਊਟਿਵ ਆਫੀਸਰ ਹੋਏਗਾ ਉਹ ਨਾਨ ਮੁਸਲਿਮ ਹੋ ਸਕਦਾ ਹੈ, ਠੀਕ ਹੈ ਜੀ, ਤੇ ਉਹਦੇ ਨਾਲ ਦੋ ਜਿਹੜੇ ਆ ਨਾ, ਦੋ ਮੈਂਬਰ ਵੀ ਉਹ ਨਾਨ ਮੁਸਲਿਮ ਹੋ ਸਕਦੇ ਆ।
ਹੂੰ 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 ਜੀ।
ਇਹਦਾ ਰੌਲਾ ਪਿਆ ਜਦੋਂ ਜੇਪੀਸੀ ਕੋਲ ਗਿਆ ਮਾਮਲਾ, ਜੁਆਇੰਟ ਪਾਰਲੀਮੈਂਟਰੀ ਕਮੇਟੀ ਕੋਲ।
ਹੂੰ
ਫਿਰ ਇਹਨਾਂ ਨੇ ਕਿਹਾ ਕਿ ਇਦਾਂ ਕਰਦੇ ਆ ਜੀ, ਇਹਨੂੰ ਥੋੜਾ ਜਿਹਾ ਸਿਫਾਰਿਸ਼ ਜਿਹੜੀ ਕੀਤੀ ਕਿ ਇਦਾਂ ਕਰ ਦਿਓ ਕਿ ਇੱਕ ਜਿਹੜਾ ਅਧਿਕਾਰੀ ਹੈ ਸਭ ਉਹ ਜੁਆਇੰਟ ਸੈਕਟਰੀ ਪੱਧਰ ਦਾ ਹੋਵੇ ਤੇ ਮੁਸਲਿਮ ਭਾਈਚਾਰੇ ਦੀ ਚੰਗੀ ਜਾਣਕਾਰੀ ਰੱਖਦਾ ਹੋਵੇ।
ਹੂੰ ਜੀ।
ਇੰਨਾ ਕੁ ਹੋ ਗਿਆ। ਫਿਰ ਸੈਕੰਡ ਸੀਗਾ ਜਿੱਦਾਂ ਕਿ ਲੈਂਡ ਜਿਹੜਾ ਜੋ ਜ਼ਮੀਨ ਹੈ, ਜਾਇਦਾਦ ਹੈ, ਉਹਦਾ ਸਾਰਾ ਰਜਿਸਟ੍ਰੇਸ਼ਨ 6 ਮਹੀਨਿਆਂ ਦੇ ਅੰਦਰ ਕਰਨਾ ਹੈ, ਤੇ ਜੇ ਨਹੀਂ ਤਾਂ ਫਿਰ ਜਿਹਦਾ ਰਿਕਾਰਡ ਨਹੀਂ ਹੋਏਗਾ ਉਹ ਆਪਣੇ ਆਪ ਸਟੇਟ ਕੋਲ ਜ਼ਮੀਨ ਚਲੇ ਜਾਏਗੀ।
ਹੂੰ ਹੂੰ ਜੀ। ਹੂੰ
ਤਾਂ ਹੁਣ ਬਹੁਤ ਸਾਰੀਆਂ ਜ਼ਮੀਨਾਂ ਦੇ ਉਹ ਕਹਿੰਦੇ ਕਾਗਜ਼ਾਤ ਹੈ ਹੀ ਨਹੀਂ, ਰਿਕਾਰਡ ਲੱਭਣਾ ਹੀ ਬਹੁਤ ਔਖਾ ਹੈ, ਤਾਂ ਆਟੋਮੈਟਿਕਲੀ ਉਹ ਜ਼ਮੀਨ ਸਟੇਟ ਕੋਲ ਚਲੇ ਜਾਏਗੀ, ਠੀਕ ਹੈ ਜੀ।
ਹੂੰ ਜੀ।
ਫਿਰ ਇਹਨਾਂ ਨੇ ਇਹ ਕਿਹਾ ਕਿ ਬਈ ਜਿੱਦਾਂ ਮਤਲਬ ਕਿ ਟ੍ਰਿਬਿਊਨਲ ਦੇ ਕੋਲ, ਵਕਫ ਦਾ ਇੱਕ ਟ੍ਰਿਬਿਊਨਲ ਹੈ, ਫਰਜ਼ ਕਰੋ ਵਕਫ ਨੇ ਦਾਅਵਾ ਕਰ ਦਿੱਤਾ ਕਿ ਸਾਡੀ ਜ਼ਮੀਨ ਆ, ਤਾਂ ਤੁਸੀਂ ਟ੍ਰਿਬਿਊਨਲ ਕੋਲ ਗਏ, ਟ੍ਰਿਬਿਊਨਲ ਨੇ ਜਿਹੜਾ ਫੈਸਲਾ ਦਿੱਤਾ ਉਹ ਲਾਸਟ ਆ, ਪਰ ਇਹਦੇ ਵਿੱਚ ਇਹਨਾਂ ਨੇ ਇਹ ਪ੍ਰੋਵੀਜ਼ਨ ਕਰ ਦਿੱਤਾ ਕਿ ਹਾਈ ਕੋਰਟ 'ਚ ਜਾਇਆ ਜਾ ਸਕਦਾ ਹੈ।
ਹੂੰ ਜੀ। ਹੂੰ ਹੂੰ ਜੀ।
ਇਹ ਵੀ ਇੱਕ ਝਟਕਾ ਦੇ ਦਿੱਤਾ, ਮਤਲਬ ਕਿ ਹਰ ਪੱਖ ਤੋਂ ਕਮਜ਼ੋਰ ਕਰ ਦਿੱਤਾ ਗਿਆ। ਆ ਹੈ ਰੌਲਾ ਅਸਲ ਦੇ ਵਿੱਚ ਕਿ ਇੱਕ ਸਿਰਫ ਮਤਲਬ ਕਿ ਕੱਲੀ ਉਹ ਸਦਨ ਦੇ ਵਿੱਚ ਹਾਹਾਕਾਰ ਦੀ ਲੜਾਈ ਨਹੀਂ ਹੈ।
ਹੂੰ ਕਿਆ ਬਾਤ। ਹੂੰ
ਇਸ ਵੇਲੇ ਮੁਸਲਿਮ ਭਾਈਚਾਰੇ ਨੇ ਕਿਹਾ ਕਿ ਜਿਵੇਂ ਕਿਸਾਨ, ਹਾਲਾਂਕਿ ਹੋਰ ਵੀ ਨੁਕਤੇ ਹੈਗੇ ਨੇ, ਮੈਂ ਸਮਾਂ ਨਹੀਂ ਜਾਇਆ ਤੁਹਾਡਾ ਜ਼ਿਆਦਾ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਹੋਰ ਲਿਸਟਡ ਕੀਤੇ ਹੋਣੇ ਸਵਾਲ।
ਜੀ ਜੀ। ਬਿਲਕੁਲ।
ਤਾਂ ਮਤਲਬ ਕਿ ਮੁਸਲਿਮ ਭਾਈਚਾਰੇ ਦਾ ਕੱਲ ਲਾ ਨਹੀਂ ਤਾਂ ਮੁਸਲਿਮ ਬੜੇ ਟਿਕ ਕੇ ਰਹਿੰਦੇ ਨੇ ਮੋਦੀ ਰਾਜ ਦੇ ਵਿੱਚ, ਉਹਨਾਂ ਨੂੰ ਪਤਾ ਕਿ ਸਾਨੂੰ ਕੁੱਟ ਬਹੁਤ ਪੈਣੀ ਆ, ਠੀਕ ਹੈ ਨਾ ਜੀ, ਸਾਨੂੰ ਕੁੱਟ ਪਵੇਗੀ, ਫਾਇਦਾ ਕੁਛ ਨਹੀਂ, ਨੁਕਸਾਨ ਕਰਾ ਕੇ ਬਹਿ ਜਾਂਗੇ।
ਹੂੰ ਜੀ। ਹੂੰ
ਦਿੱਲੀ ਦੰਗੇ ਹੋਏ, ਠੀਕ ਹੈ ਜੀ, ਇਸ ਤੋਂ ਇਲਾਵਾ ਯੂਪੀ 'ਚ ਹੋਏ ਇੱਕ ਦੋ ਥਾਵਾਂ ਤੇ, ਤਾਂ ਉਹਦੇ 'ਚ ਨੁਕਸਾਨ ਹੁੰਦਾ ਹੈ, ਇਹਨਾਂ ਦੇ ਘਰ ਵਗੈਰਾ ਢਾਹ ਦਿੱਤੇ ਜਾਂਦੇ ਆ।
ਹੂੰ ਜੀ। ਹੂੰ
ਤਾਂ ਮਤਲਬ ਕਿ ਉਹ ਸਮਝਦਾਰ ਹੈ। ਪਰ ਹੁਣ ਇਹ ਕਹਿੰਦੇ ਕਿ ਵੇਲਾ ਆ ਗਿਆ ਕਿ ਕਿਸਾਨ ਅੰਦੋਲਨ ਤੋਂ ਪ੍ਰੇਰਿਤ ਹੋ ਕੇ ਦਿੱਲੀ ਵਾਲਾ ਜਿਹੜਾ ਪਹਿਲਾਂ, ਕਿ ਹੁਣ ਅਸੀਂ ਉਸ ਤਰ੍ਹਾਂ ਦਾ ਅੰਦੋਲਨ ਖੜਾ ਕਰੀਏ।
ਹੂੰ ਜੀ।
ਉਹਦਾ ਕਾਰਨ ਇਹ ਆ ਕਿ ਸਿੱਧੇ ਤੌਰ ਤੇ ਕਹਿ ਲਓ ਉਹ ਕਹਿੰਦੇ ਆ ਕਿ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਆ।
ਹੂੰ ਹੂੰ
ਤਾਂ ਕੁਝ ਪੁਆਇੰਟਾਂ ਤੇ ਕਹਿ ਲਓ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਜ਼ਿਆਦਾ ਰੌਲਾ, ਕਿਉਂਕਿ ਉਸ ਤਾਕਤ ਨੂੰ, ਖੁਦ ਮੁਖਤਿਆਰੀ ਨੂੰ ਕਮਜ਼ੋਰ ਕਰ ਦਿੱਤਾ, ਜੋ ਇਸ ਐਕਟ ਦੀ ਕਹਿ ਲਓ ਕਿ ਬਹੁਤ ਵੱਡੀ ਖਾਸੀਅਤ ਸੀਗੀ ਜੀ।
ਜੀ ਜੀ।
ਹਾਲਾਂਕਿ ਜਿਵੇਂ ਤੁਸੀਂ ਦੇਖੋਗੇ, ਮੈਂ ਥੋੜਾ ਜਿਹਾ ਐਡ ਕਰਦਾ ਕਿਉਂਕਿ ਦੂਸਰਾ ਪੱਖ ਵੀ ਆਉਣਾ ਚਾਹੀਦਾ ਨਾ।
ਹੂੰ ਹੂੰ ਜ਼ਰੂਰ, ਚਲੋ ਹੁਣ ਗੱਲ ਆਏਗੀ ਸਾਹਮਣੇ ਤੇ ਜ਼ਰੂਰ।
ਹਾਂਜੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨਾ ਤੁਸੀਂ ਮਾਫ ਕਰਨਾ ਪੰਜਾਬੀ ਮੀਡੀਆ 'ਚ ਘੱਟ ਪੜ੍ਹੀਆਂ ਸੁਣੀਆਂ ਹੋਣਗੀਆਂ।
ਜੀ ਬਿਲਕੁਲ।
ਹੁਣ ਅਮਿਤ ਸ਼ਾਹ ਹੋਰੀ ਕੱਲ੍ਹ ਇੱਕ ਗੱਲ ਕਰ ਰਹੇ ਸੀਗੇ ਕਿ ਇੱਕ 5 ਸਟਾਰ ਹੋਟਲ ਇਹਨਾਂ ਨੇ 12,000 ਪਰ ਮੰਥ ਦੇ ਰੈਂਟ ਤੇ ਦੇ ਦਿੱਤਾ ਜਾਂ ਕੁਝ ਸਮਥਿੰਗ ਇਸ ਤਰ੍ਹਾਂ ਦਾ, ਫਲਾਣੇ ਪਿੰਡ ਦੀ ਜਾਇਦਾਦ ਮਿਸਯੂਜ਼ਿੰਗ ਹੋਈ ਆ।
ਹੂੰ
ਅੱਛਾ, ਇੱਕ ਹੁੰਦਾ ਸੈਂਟਰਲ ਸਟੇਟ WaqfBoard ਜਿਹੜਾ, ਇੱਕ ਹੁੰਦਾ ਸਟੇਟ ਪੱਧਰ ਤੇ।
ਜੀ। ਹੂੰ
ਸਟੇਟ ਦੇ ਵਿੱਚ ਵੀ ਤੁਸੀਂ ਜੇ ਦੇਖੋਗੇ ਤੇ ਮੇਰੇ ਖਿਆਲ ਦੇ ਨਾਲ ਜਿਹੜਾ ਅਮਰਿੰਦਰ ਸਿੰਘ ਵੇਲੇ ਲੱਗਾ ਸੀਗਾ ਨਾ ਕਿ ਉਹ ਯੂਪੀ ਤੋਂ ਬੰਦਾ ਲਾਇਆ ਸੀ, ਯਾਨੀ ਸਰਕਾਰਾਂ ਦੇ ਖਾਸ ਮਖਾਸ ਹੁੰਦੇ ਆ।
ਹੂੰ।
ਸੈਂਟਰਲ ਵਕਫ਼ ਬੋਰਡ ਦੇ ਵਿੱਚ ਜਿਹੜਾ ਬੰਦਾ ਬਹਿੰਦਾ ਉਹ ਸੈਂਟਰਲ ਗਵਰਨਮੈਂਟ ਦਾ ਬਹਿੰਦਾ।
ਜੀ।
ਤਾਂ ਇਹਦਾ ਮਤਲਬ ਹੈ ਕਿ ਜੇ ਮੰਨ ਲਓ, ਮੈਂ ਹੁਣ ਅਮਿਤ ਸ਼ਾਹ ਹੋਰਾਂ ਦੀ ਗੱਲ ਨੂੰ ਕਾਊਂਟਰ ਕਰਦਾ ਥੋੜ੍ਹਾ ਜਿਹਾ, ਕਿ ਫਰਜ਼ ਕਰੋ ਜੇ ਗਲਤ ਹੋ ਰਿਹਾ ਹੈ ਉਹਦੇ 'ਚ, ਇੱਕ ਬਾਡੀ 'ਚ, ਖੁਦ ਮੁਖਤਿਆਰ ਕੋਈ ਵੀ ਸੰਸਥਾ ਲਾ ਲਓ, ਤਾਂ ਉਹਦੇ 'ਚ ਹੈੱਡ ਕੌਣ ਹੈ, ਉਹਨੂੰ ਲੀਡ ਕੌਣ ਕਰ ਰਿਹਾ?
ਹੂੰ ਹੂੰ ਹੂੰ। ਜੀ। ਬੰਦਾ ਵੀ ਤਾਂ ਜੀ।
ਤੁਹਾਡਾ ਬਿਠਾਇਆ ਬੰਦਾ ਸਾਹਿਬ। ਮੈਂ ਨਹੀਂ ਕਹਿੰਦਾ ਕਿ ਉੱਥੇ ਸਭ ਕੁਝ ਸਹੀ ਹੁੰਦਾ ਹੋਵੇਗਾ, ਬਹੁਤ ਕੁਝ ਕਾਲਾ ਮਾਲਾ, ਜਿਵੇਂ ਆਪਾਂ ਜ਼ਮੀਨਾਂ ਤੇ ਕਬਜ਼ੇ ਦੀ ਗੱਲ ਕਰ ਲਈਏ, ਤਾਂ ਕਹਿਣ ਦਾ ਮਤਲਬ ਇਹੋ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਸ ਵੇਲੇ ਰੌਲੇ ਰੱਪੇ ਦਾ ਸਬੱਬ ਬਣਿਆ।
ਹੂੰ ਹੂੰ।
ਗੱਲ ਤੁਸੀਂ ਕਿਤੋਂ ਚੱਕੀ ਸੀ ਤੇ ਮੈਂ ਕਿਤੇ ਜਾ ਕੇ ਰੱਖੀ ਹੈ।
ਪਰ ਕਈ ਵਾਰੀ ਕੋਈ ਦੋਸਤਾਂ ਦਾ ਕਮੈਂਟ ਹੁੰਦਾ, ਜਾਣਕਾਰੀ ਬਹੁਤ ਮਿਲ ਜਾਂਦੀ ਹੈ।
ਹਾਂਜੀ ਹਾਂਜੀ, ਨਹੀਂ ਸੋਹਣਾ ਕਮੈਂਟ ਸੀਗਾ ਤੇ ਚਲੋ ਜਿੰਨੀ ਕੋ ਆਪਣੇ ਕੋਲ ਜਾਣਕਾਰੀ ਸੀ ਉਹ ਵੀ ਦੇ ਦਿੱਤੀ।
ਜੀ ਹਾਂ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਵੀ ਸ਼ੁਕਰੀਆ ਤੇ ਦੋਸਤਾਂ ਦੇ ਕਮੈਂਟ ਵਾਸਤੇ ਵੀ ਸ਼ੁਕਰੀਆ। ਬਹੁਤ ਸਾਰੀ ਜਾਣਕਾਰੀ ਸਾਨੂੰ ਵੀ ਮਿਲ ਗਈ ਹੈ ਤੇ ਦੋਸਤਾਂ ਦੇ ਨਾਲ ਵੀ ਸਾਂਝੀ ਹੋ ਗਈ ਹੈ। ਕੰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ। ਖੈਰ ਮਿੰਟੂ ਜੀ, ਥੋੜ੍ਹੇ ਜਿਹੇ ਕਮੈਂਟਾਂ ਤੋਂ ਮੈਂ ਵਿਰਾਮ ਹੀ ਲੈਣਾ।
ਇੱਕ ਇੰਟਰਸਟਿੰਗ ਜਾਣਕਾਰੀ ਮੈਂ ਤੁਹਾਨੂੰ ਦੱਸਿਆ ਸੀ ਨਾ, ਮੇਰਾ ਅੰਦਾਜ਼ਾ 7 ਲੱਖ ਕਰੋੜ ਤੱਕ। ਕਿਸੇ ਨੇ ਇੱਥੇ ਕਮੈਂਟ ਕੀਤਾ ਕਿ ਤੀਜੇ ਨੰਬਰ ਤੇ ਹੈ ਵਾਕਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਫੌਜ ਅਤੇ ਰੇਲਵੇ ਤੋਂ ਬਾਅਦ, ਤਾਂ 9 ਲੱਖ ਕਰੋੜ ਵੈਲਿਊ ਦੱਸੀ ਜਾ ਰਹੀ ਹੈ ਜੀ।
ਹੂੰ ਹੂੰ ਹੂੰ। ਕੀ ਬਾਤ।
9 ਲੱਖ ਕਰੋੜ ਦੀ ਪ੍ਰਾਪਰਟੀ ਸਾਹਿਬ, ਕਿਸੇ ਅਦਾਰੇ ਦੀ, ਕਿਸੇ ਸੰਸਥਾ ਦੀ 9 ਲੱਖ ਕਰੋੜ ਦੀ ਪ੍ਰਾਪਰਟੀ ਬਹੁਤ ਜ਼ਿਆਦਾ ਸਰ।
ਹੂੰ, ਬਹੁਤ ਹੂੰ। ਫਿਰ ਉਸ ਤੇ ਜ਼ਿਕਰ ਤੇ ਹੋਣਾ ਹੀ ਆ, ਫਿਰ ਉਸ ਤੇ ਗੱਲਬਾਤ ਹੋਣੀ।
ਤੇ ਜੇ ਇਧਰ ਨੂੰ ਤੁਰਿਆ ਹੁਣ ਮੰਦਰ ਮੱਠ ਜਾਂ ਹੋਰ ਜਿਹੜੇ ਧਾਰਮਿਕ ਸੰਸਥਾਵਾਂ ਦੇ ਦੋਸ਼ ਲੱਗਦੇ ਆ, ਜ਼ਮੀਨਾਂ ਨੱਪੀ ਬੈਠੇ ਡੇਰਿਆਂ ਤੇ ਲੱਗਦੇ ਆ, ਚਾਹੇ ਕੋਈ ਵੀ ਆ, ਮੈਂ ਕਿਸੇ ਚਾਹੇ ਕੋਈ ਚਰਚ ਹੈ, ਗੁਰਦੁਆਰਾ ਹੈ, ਮੰਦਰ ਮੱਠ ਆ, ਸਾਰਿਆਂ ਦਾ ਹੀ ਕਰ ਲਓ।
ਹੂੰ। ਜੀ। ਸਾਂਝੀਆਂ ਜਗ੍ਹਾਵਾਂ ਕਹਿ ਲਓ ਜਿਹੜੀਆਂ ਹੈਗੀਆਂ।
ਅਮਿਤ ਸ਼ਾਹ ਦੇ ਨਾਲ ਇੱਕ ਐਸਾ ਸਾਧੂ ਡੁਬਕੀ ਲਾ ਰਿਹਾ ਸੀਗਾ ਜਿਹਦੇ ਤੇ ਦੋਸ਼ ਹੀ ਕਬਜ਼ਿਆਂ ਦੇ ਆ।
ਹੂੰ ਹੂੰ।
ਚਲੋ ਖੈਰ, ਬਹੁਤਾ ਅੱਗੇ ਜਾਈਏ ਤੇ ਇਹ ਧਾਰਮਿਕ ਲੋਕ ਜਿਹੜੇ ਆ ਨਾ ਕੁਝ ਜ਼ਿਆਦਾ ਹੀ ਇਹ ਪਿੱਛੇ ਵੀ ਪੈ ਜਾਂਦੇ ਆ, ਸਹਿੰਦਾ ਸਹਿੰਦਾ ਜਿਹਾ ਕੰਮ ਕਰ ਲੈਂਦੇ ਆਪਾਂ।
ਜੀ, ਡੁਬਕੀ ਮਾਰੇ ਤੋਂ ਬਹੁਤ ਕੁਝ ਨਿਕਲ ਆਉਂਦਾ ਹੈ। ਜੀ ਜੀ ਜੀ। ਹੂੰ ਹੂੰ ਹੂੰ।
ਹਾਂਜੀ, ਚਲੋ ਕਰੋ ਗੱਲ।